ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਪਿਛਲੇ ਕਾਫੀ ਦਿਨਾਂ ਤੋਂ ਕਿਸਾਨ ਭਰਾਵਾਂ ਦੇ ਫੋਨ ਆ ਰਹੇ ਸੀ ਵੀ ਮਾਂਹ ਤੇ ਮੂੰਗੀ ਬਾਰੇ ਕੋਈ ਵੀਡੀਓ ਪਾਓ, ਸਾਡੇ ਮਾਂਹ ਤੇ ਮੂੰਗੀ ਜਿਹੜੀ ਆ ਲਗਭਗ ਫੁੱਲਾਂ ਦੀ ਸਟੇਜ ਦੇ ਨੇੜੇ ਆ ਗਈ ਆ, ਕੱਖ ਬੜੇ ਆ, ਕਿਹੜੀਆਂ ਦਵਾਈਆਂ ਕੱਖ ਮਾਰਨ ਲਈ ਪਾਈਏ। ਸੋ ਕਿਸਾਨ ਦੋਸਤੋ, ਅੱਜ ਮੈਂ ਪਿੰਡ ਥੋਥੀਆਂ, ਜ਼ਿਲ੍ਹਾ ਅੰਮ੍ਰਿਤਸਰ, ਭਾਜੀ ਜਸਪਾਲ ਦੇ ਖੇਤ 'ਚ ਖਲੋਤਾ ਹਾਂ। ਇਹ ਜ਼ਿਮੀਂਦਾਰ ਹਰ ਸਾਲ 10 ਕਿੱਲੇ ਤੋਂ ਲੈ ਕੇ 25-25 ਕਿੱਲੇ ਤੱਕ ਇਹਨਾਂ ਕੋਲ ਮਾਂਹ ਤੇ ਮੂੰਗੀ ਹੁੰਦੀ ਆ। ਉਹਨਾਂ ਦੇ ਖੇਤ 'ਚ ਹੀ ਆਪਾਂ ਖਲੋਤੇ ਆਂ ਅੱਜ। ਤੇ ਇਹ ਮਾਂਹ ਜਿਹੜੇ ਆ, ਇਹ ਲਗਭਗ 16 ਤਰੀਕ ਨੂੰ ਕਿਰੇ ਸੀ ਤੇ ਮਹੀਨੇ ਦੇ ਹੋ ਚੱਲੇ ਆ। ਸਭ ਤੋਂ ਪਹਿਲੀ ਆਪਾਂ ਗੱਲ ਕਰਨੀ ਹੈ ਵੀ ਜਿਸ ਤਰ੍ਹਾਂ ਆਹ ਝੋਨੇ ਦੇ ਬੂਟੇ ਆ ਵਿੱਚ, ਜਿਹੜਾ ਜ਼ਿਮੀਂਦਾਰਾਂ ਦਾ ਕੱਖ ਵਾਲਾ ਸਵਾਲ ਸੀ, ਪਿਛਲੇ ਸਾਲ ਐਸ ਖੇਤ ਦੇ ਵਿੱਚ ਹਾਈਬ੍ਰਿਡ ਝੋਨਾ ਸੀ। ਭਾਈ, ਹਾਈਬ੍ਰਿਡ ਸੀ ਨਾ?
ਹਾਂਜੀ, ਹਾਈਬ੍ਰਿਡ ਸੀ।
ਮੁੱਢ ਲਾਲ ਕਰਕੇ ਮੈਂ ਥੋੜ੍ਹਾ ਜਿਹਾ, ਮੈਂ ਝੋਨੇ ਦੇ ਬੂਟੇ ਨਜ਼ਰ ਆਏ ਆ, ਕੁਛ ਆਲੂਆਂ ਵਾਲੀ ਪੈਲੀ ਸੀ, ਆਲੂ ਤੇ ਵੈਸੇ ਮਰ ਵੀ ਜਾਣੇ, ਆਲੂਆਂ ਦੇ ਬੂਟੇ ਆ। ਕੁਛ ਆ ਛੋਟਾ ਜਿਹਾ ਵਿੱਚ ਕੁਲਫਾ ਉੱਗਣਾ ਸ਼ੁਰੂ ਹੋ ਗਿਆ। ਪਿੱਛੇ ਇੱਕ ਦੋ ਜਗ੍ਹਾ ਤੇ ਅਸੀਂ ਮਧਾਣਾ ਵੇਖ ਕੇ ਆਏ ਆ, ਕੁਛ ਬੂਟੇ ਅਸੀਂ ਮੋਥੇ ਦੇ ਵੇਖੇ ਆ। ਮਤਲਬ ਤੁਹਾਡੇ ਖੇਤ ਦੇ ਵਿੱਚ ਮੋਥਾ ਹੋਵੇ, ਮਧਾਣਾ ਹੋਵੇ, ਤਿੜੀਆ ਘਾਹ ਹੋਵੇ, ਛੋਟਾ ਕੁਲਫਾ ਹੋਵੇ, ਝੋਨਾ ਹੋਵੇ, ਸਵਾਂਕ ਹੋਵੇ, ਸਵਾਂਕੀ ਹੋਵੇ, ਇਹਨਾਂ ਸਾਰੀਆਂ ਗੰਦ ਦੀਆਂ ਚੀਜ਼ਾਂ ਨੂੰ, ਵੀਡਸ ਨੂੰ ਕਵਰ ਕਰਨ ਲਈ, ਜਿਸ ਤਰ੍ਹਾਂ ਇਹ ਵੱਤਰ ਹੁਣ ਸੁੱਕਣਾ ਸ਼ੁਰੂ ਹੋ ਗਿਆ, ਯਾਨੀ ਕਿ ਐਡੇ ਐਡੇ ਤੁਹਾਡੇ 22-23 ਦਿਨ ਦੇ ਮਾਂਹ ਹੋਣ ਜਦੋਂ ਤੁਸੀਂ ਪਾਣੀ ਲਾਉਂਦੇ ਜੇ ਪਹਿਲਾ, ਭਾਜੀ, ਇੱਕ ਹੀ ਪਾਣੀ ਲੱਗਾ ਇਹਨੂੰ?
ਹਾਂਜੀ, ਪਹਿਲਾ ਪਾਣੀ ਲੱਗਾ।
ਪਹਿਲੇ ਪਾਣੀ ਦੇ ਵੱਤਰ ਦੇ ਵਿੱਚ ਅਡਾਮਾ ਦੀਆਂ ਦੋ ਦਵਾਈਆਂ ਆਉਂਦੀਆਂ। ਜੇ ਤੇ ਤੁਹਾਡੇ ਮੋਥਾ ਜ਼ਿਆਦਾ, ਫਿਰ ਤੁਸੀਂ ਪਾਉਣੀ ਆ 200 ਤੋਂ 250 ml weed block. ਤੇ ਜੇ ਤੁਹਾਡੇ ਮੋਥੇ ਦੇ ਨਾਲ ਨਾਲ ਸਵਾਂਕ ਸਵਾਂਕੀ ਵੀ ਆ, ਝੋਨਾ ਵੀ ਆ, ਮਧਾਣਾ ਵੀ ਜ਼ਿਆਦਾ ਵਾ, ਫਿਰ ਤੁਸੀਂ ਪਾਉਣੀ ਆ ਸਾਕੇਤ। ਦੋਵੇਂ ਦਵਾਈਆਂ, ਸਾਕੇਤ ਦੀ ਡੋਜ਼ ਹੈਗੀ ਆ 400 ml 1 ਏਕੜ ਦੀ ਤੇ ਵੀਡ ਬਲੌਕ ਦੀ ਡੋਜ਼ ਹੈਗੀ ਆ 200 ml ਤੋਂ 250। ਰੇਤਲੀਆਂ ਪੈਲੀਆਂ 'ਚ 200 ਤੇ ਭਾਰਿਆਂ ਵਾਹਣਾਂ 'ਚ 250। ਜਿੱਥੇ ਦੋਹਰੇ ਵੱਜ ਜੇ, ਉੱਥੇ ਥੋੜ੍ਹੀ ਜਿਹੀ ਮਾਂਹ ਤੇ ਮੂੰਗੀ ਟੈਟ ਹੋ ਕੇ ਤੁਰਦੇ ਆ, ਪਰ ਕੋਈ ਗੱਲ ਨਹੀਂ, ਚੱਲ ਪੈਂਦੇ ਆ ਤੇ ਝਾੜ ਪੂਰਾ ਦਿੰਦੇ ਆ। ਐਸੇ ਚੀਜ਼ ਨੂੰ ਜੇ ਤੁਸੀਂ ਫਲਾਸ ਬੀਨ ਲਾਈ ਆ, ਫਲੀ, ਹਰੀਆਂ ਫਲੀਆਂ ਲਾਈਆਂ, ਹਰੀਆਂ ਫਲੀਆਂ ਦੇ ਵਿੱਚ ਗੰਦ ਦੀ ਸਮੱਸਿਆ ਤੇ ਇਹੋ ਦੋਵੇਂ ਦਵਾਈਆਂ ਉੱਥੇ ਵੀ ਤੁਹਾਡੇ ਗੰਦ ਨੂੰ ਕਵਰ ਕਰ ਸਕਦੀਆਂ, ਗੰਦ ਨੂੰ ਮਾਰ ਸਕਦੀਆਂ। ਹੁਣ ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਬਾਈ ਜੀ, ਇਹ ਕੇਰੇ ਕਾਹਦੇ ਨਾਲ ਐਰਕਾ ਤੁਸੀਂ ਇਹ?
ਇਹ ਭਾਜੀ ਸੁਪਰ ਸੀਡਰ ਨਾਲ।
ਸੁਪਰ ਸੀਡਰ ਨਾਲ ਕੇਰੇ ਆ ਤੇ ਬੀ ਕਿੰਨਾ ਪਾਇਆ ਜੀ?
14 ਕਿੱਲੋ ਬੀ।
14 ਕਿੱਲੋ ਜ਼ਿਆਦਾ ਨਹੀਂ ਆ?
ਜ਼ਿਆਦਾ।
ਜਦੋਂ ਭਾਜੀ ਹੋਣਾਂ ਕੇਰਨੇ ਸੀ, ਮੈਂ ਕਿਹਾ ਸੀ, "ਭਾਜੀ, ਬੀ 12 ਕੁ ਕਿੱਲੋ ਪਾਇਓ," ਤੇ ਇਹਨਾਂ ਦੇ ਘਰ ਦੇ ਵੱਡੇ ਬਜ਼ੁਰਗ ਕਹਿੰਦੇ, "ਨਹੀਂ ਨਹੀਂ, 12 ਨਹੀਂ, 14 ਹੀ ਕੇਰਨਾ।" 14 ਕੇਰਿਆ ਤੇ ਪਰ ਸਾਨੂੰ ਲੱਗਦਾ ਵੀ ਇਹ ਬਹੁਤ ਜ਼ਿਆਦਾ ਸੰਘਣਾ ਹੋ ਜਾਣਾ।
ਹਾਂਜੀ, ਬੂਟੇ ਨੇ ਗਰੋਥ ਕਰਨੀ ਬੂਟੇ ਨੇ।
ਬੂਟੇ ਨੂੰ ਫਲਾਸ ਤੇ ਜਗ੍ਹਾ ਨਹੀਂ ਹੈਗੀ, ਹੁਣ ਇਹ ਤਾਂਹ ਨੂੰ ਉੱਠੂਗਾ ਜ਼ਿਆਦਾ। ਤੇ ਜੇ ਬੀ 2 ਕਿੱਲੋ ਘੱਟ ਹੁੰਦਾ, 12 ਕਿੱਲੋ ਹੁੰਦਾ, ਤੇ ਬੂਟੇ ਨੂੰ ਸਪੇਸ ਜ਼ਿਆਦਾ ਮਿਲਣੀ ਸੀ, ਏਅਰ ਕ੍ਰਾਸਿੰਗ ਵੀ ਜ਼ਿਆਦਾ ਹੋਣੀ ਸੀ, ਸਨਲਾਈਟ ਵੀ ਜ਼ਿਆਦਾ ਡਿੱਗਣੀ ਸੀ, ਫੋਟੋਸਿੰਥੈਟਿਕ ਜ਼ਿਆਦਾ ਹੋਣੀ ਸੀ। ਹੁਣ ਬਹੁਤੇ ਪੱਤਿਆਂ ਤੇ ਜਦੋਂ ਇਹ ਐਡੇ ਕੁ ਹੋ ਗਏ ਨਾ, ਅੱਜ ਤੋਂ 15 ਕੁ ਦਿਨਾਂ ਨੂੰ, ਬਹੁਤੇ ਪੱਤਿਆਂ ਤੇ ਤਾਂ ਸਿੱਧੀ ਧੁੱਪ ਵੱਜਣੀ ਨਹੀਂ ਆ।
ਸੋ ਕਿਸਾਨ ਦੋਸਤੋ, ਜਿਨ੍ਹਾਂ ਦੇ ਮਾਹ 20-25 ਦਿਨ ਤੋਂ ਬਾਹਰ, ਮੂੰਗੀ 20-25 ਦਿਨ ਦੀ ਹੋ ਗਈ ਹੈ, ਆਹ ਬ੍ਰਾਂਚਿਸ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਗਈਆਂ। ਕੈਮਰਾਮੈਨ ਸਾਹਿਬ, ਜਰਾ ਬਰੀਕੀ ਨਾਲ ਵਿਖਾਇਓ। ਆਹ ਜਿਹਨੂੰ ਆਪਾਂ ਫੁਟਾਰ ਕਹਿ ਦਿੰਦੇ ਆ, ਬ੍ਰਾਂਚਿਸ ਫੁਟਾਰ ਨਿਕਲਣੀ ਸ਼ੁਰੂ ਹੋ ਗਈ ਆ, ਛੋਟੇ ਪੱਤੇ ਵਿੱਚੋਂ ਨਿਕਲ ਰਹੇ ਆ, ਬ੍ਰਾਂਚਾਂ ਨਿਕਲ ਰਹੀਆਂ ਵਾ। ਇਹਨਾਂ ਪੱਤਿਆਂ ਦੇ ਵਿੱਚ ਜੇਹੜੇ ਉੱਪਰਲੇ ਕਰੂੰਬੜੀ ਵਾਲੇ ਆ, ਛੋਟੀ ਡੋਡੀ ਜੇਹੜੀ ਫੁੱਲ ਦੀ ਨਾ, ਉਹ ਬਣਨੀ ਸ਼ੁਰੂ ਹੋ ਗਈ। ਹਲੇ ਬਹੁਤ ਛੋਟੀ ਅਵਸਥਾ 'ਚ ਆ। ਇਹਦੇ ਵਿੱਚ ਮੈਂ ਤੁਹਾਨੂੰ ਵਿਖਾ ਨਹੀਂ ਸਕਦਾ ਜੇ ਲੱਭ ਗਈ ਤੇ ਅੰਦਰ, ਕਿਉਂਕਿ ਮੈਨੂੰ ਪਤਾ ਵੀ ਇਹ ਹਾਂ ਹਾਂ, ਇਹ ਸਿਰਫ ਹੈਗੀ ਆ 8-9 ਦਿਨ ਦੀ ਗੇਮ।
ਫੁੱਲਾਂ ਤੇ ਆ ਜਾਣੇ ਆ।
8-9 ਦਿਨ ਨੂੰ ਬਿਲਕੁਲ ਉਹ ਫੁੱਲਾਂ ਵਾਲੀਆਂ ਡਲੀਆਂ ਬਾਹਰ ਵਿਖਣੀਆਂ ਸ਼ੁਰੂ ਹੋ ਜਾਣੀਆਂ।
ਨਾਲ ਹੀ ਇਹਨੂੰ ਫਲੀ ਪੈਣੀ ਸ਼ੁਰੂ ਹੋ ਜਾਣੀ ਆ।
ਨਾਲ ਹੀ, ਹਾਂ।
ਹਾਂਜੀ, ਨਾਲ ਦੇ ਨਾਲ।
ਕਿਉਂਕਿ ਫੁੱਲ ਆਉਣੇ, ਫਲੀ ਆਉਣੇ, ਫੁੱਲ ਆਉਣੇ, ਫਲੀ ਆਉਣੇ, ਪ੍ਰੋਸੈਸ ਇਹ ਲੰਮਾ ਚੱਲਦਾ ਰਹਿੰਦਾ। ਯਕਦਮ ਸਾਰੇ ਫੁੱਲ ਤੇ ਸਾਰੀਆਂ ਫਲੀਆਂ ਇਕੱਠੀਆਂ ਨਹੀਂ ਆਉਣੀਆਂ। ਸੋ ਕਿਸਾਨ ਦੋਸਤੋ, ਜੇ ਤੁਹਾਡੀ ਮਾਹ ਤੇ ਮੂੰਗੀ ਐਸ ਸਟੇਜ ਤੇ ਆਈ ਹੈ ਤੇ ਤੁਸੀਂ ਫਲਾਵਰਿੰਗ ਤੇ ਜ਼ੋਰ ਦੇਣਾ ਤੇ ਫਰੂਟਿੰਗ ਤੇ ਜ਼ੋਰ ਦੇਣਾ। ਜੇ ਤੁਸੀਂ 12 ਕਿਲੋ ਬੀ ਪਾਇਆ ਜਾਂ 13 ਪਾਇਆ, 14 ਪਾਇਆ, ਮੌਸਮ ਅੱਜ ਤੱਕ ਵੀ ਠੀਕ ਠਾਕ ਜਿਹਾ ਚੱਲੀ ਜਾਂਦਾ। ਕੁਛ ਟੈਂਪਰੇਚਰ ਅਪ ਹੋਇਆ ਸੀ, ਫਿਰ 2-3 ਦਿਨ ਹੋ ਗਏ ਕੁਛ ਡਾਊਨ ਹੋਇਆ, ਹਵਾ ਬੜੀ ਵਧੀਆ ਚੱਲਣ ਡਈ ਆ। ਵੇਖੋ, ਜੇ ਤੇ ਮੌਸਮ ਰਹਿ ਗਿਆ ਸੁਥਰਾ, ਬਹੁਤ ਜ਼ਿਆਦਾ ਹੀਟ ਵੇਵ ਨਾ ਵਗੀ, ਗਰਮੀ ਬਹੁਤ ਜ਼ਿਆਦਾ ਨਾ ਪਈ। ਗਰਮੀ ਪੈਣ ਨਾਲ ਕੀ ਹੁੰਦਾ, ਬਹੁਤ ਜ਼ਿਆਦਾ ਗਰਮੀ ਪੈ ਜਾਏ ਤੇ ਭਾਈ ਜਿਹੜੀ ਉੱਪਰਲੀਆਂ ਲਾਸਟ ਫਲੀਆਂ ਆਉਂਦੀਆਂ, ਲਾਸਟ ਕੁਛ ਹੁੰਦੀ, ਦਾਣੇ ਬਰੀਕ ਪੈ ਜਾਂਦੇ।
ਦਾਣੇ ਬਰੀਕ ਹੋ ਜਾਂਦੇ।
ਉਹਦੇ ਨਾਲ 2-2.5 ਕੁਇੰਟਲ ਦਾ ਫਰਕ ਪੈ ਜਾਂਦਾ।
ਹਾਂ, ਪੈ ਜਾਂਦਾ।
2-2.5 ਕੁਇੰਟਲ ਦਾ ਫਰਕ ਉੱਥੇ ਹੀ ਪੈ ਜਾਂਦਾ।
ਇਹ 12 ਤੋਂ 13 ਕੁਇੰਟਲ ਤੱਕ ਪਹੁੰਚ ਜਾਂਦੇ ਆ।
ਪਹੁੰਚ ਜਾਂਦੇ। ਕੱਢੇ ਤੁਸੀਂ ਨਾ? ਹਾਂਜੀ। ਪਿਛਲੇ ਸਾਲ ਤੁਹਾਡੇ 10-11 ਚ ਰਹਿ ਗਏ ਮੇਰੇ ਖਿਆਲ ਨਾਲ। ਵਿਰਲੇ।
ਐਤਕੀ ਅਸੀਂ ਸੁਪਰ ਥੋੜ੍ਹਾ ਬੀਜ ਜ਼ਿਆਦਾ ਪਾ ਦਿੱਤਾ।
ਚਲੋ ਕੋਈ ਨਹੀਂ, ਵਧੀਆ ਰਹਿਣਗੇ। ਹੁਣ ਆਪਾਂ ਗੱਲ ਕਰਨੀ ਵੀ ਫਲਾਵਰਿੰਗ ਸਟੇਜ ਤੇ ਵੇਖੋ, ਇੱਕ ਤੇ ਫੰਗੀਸਾਈਡ, ਚਾਹੇ ਤੁਸੀਂ ਪ੍ਰੋਪੀਨੇਪ ਪਾ ਲਓ, ਬੜਾ ਸਸਤਾ ਤੇ ਵਧੀਆ ਫੰਗੀਸਾਈਡ ਆ। M45 liquid ਵੀ ਆਉਂਦੀ ਆ, M45 powder farm 'ਚ ਵੀ ਆਉਂਦੀ ਆ, M45 ਕਾਰਬੋਡਾਇਜ਼ਮ ਦਾ ਕੰਬੀਨੇਸ਼ਨ ਵੀ ਆਉਂਦਾ। ਇਹ ਜੇਹੜੇ ਵੈਜੀਟੇਬਲ ਵਾਲੇ ਫੰਗੀਸਾਈਡ ਆ, ਸਸਤੇ, ਮਹਿੰਗੇ ਨਹੀਂ, ਸਸਤੇ। ਇਹਦੇ ਵਿੱਚ ਤੁਸੀਂ M45 ਤੇ ਸਾਈਮੋਕਸੀਨਲ ਵੀ ਪਾ ਸਕਦੇ, ਉਹਦੇ ਨਾਲ ਵੀ ਕਰੂੰਬੜੀ ਬਹੁਤ ਖਿਲਦੀ ਆ, ਬਹੁਤ ਜ਼ਿਆਦਾ ਵਧੀਆ ਨਿਕਲਦੀ ਆ। ਇੱਕ ਟਾਟਾ ਦਾ ਪ੍ਰੋਡਕਟ ਆਉਂਦਾ ਪਲੀਟੋ, ਉਹ ਵੀ ਪਾ ਸਕਦੇ ਜੇ, ਕਿਉਂਕਿ ਫੰਗਸ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖਣਾ ਬੜਾ ਜ਼ਰੂਰੀ ਆ। ਦੂਸਰਾ, ਜਿਸ ਤਰ੍ਹਾਂ ਕੈਮਰਾਮੈਨ ਸਾਹਿਬ ਆਇਓ ਨੇੜੇ, ਆਹ ਲਾਲ ਭੁੰਡੀ ਆਪਾਂ ਨੂੰ ਵਿਖਣੀ ਸ਼ੁਰੂ ਹੋ ਗਈ ਆ। ਕਈ ਵਾਰ ਤੇ ਕਈ ਜਗ੍ਹਾ ਤੇ ਆਪਣਾ ਇਹ ਮਿੱਤਰ ਕੀੜਾ ਸਾਬਤ ਹੁੰਦੀ ਆ, ਪਰ ਮਾਹ ਤੇ, ਮੂੰਗੀ ਤੇ, ਖੀਰੇ ਤੇ, ਦਵਾਣੇ ਤੇ ਇਹ ਪੱਤੇ ਖਾਂਦੀ ਆ। ਮਤਲਬ ਉੱਥੇ ਆਪਣਾ ਇਹ ਮਿੱਤਰ ਕੀੜਾ ਸਾਬਤ ਨਹੀਂ ਹੁੰਦੀ, ਇਹ ਬਹੁਤ ਸਾਰੇ ਪੱਤੇ ਉਡਾਉਂਦੀ ਆ, ਪੱਤੇ ਖਾਂਦੀ ਆ। ਇਹਨੂੰ ਮਾਰਨ ਲਈ ਪਹਿਲਾਂ ਆਪਾਂ ਇੱਕ ਦਵਾਈ ਵਰਤਦੇ ਹੁੰਦੇ ਹਾਂ, ਸੇਵਨ, ਉਹ ਬੰਦ ਹੋ ਗਈ। ਸੇਵਨ ਲੋਕ ਅੱਜ ਵੀ ਲੱਭਦੇ ਆ, ਪਰ ਲੱਭਦੀ ਨਹੀਂ ਆ। ਸੋ ਕਿਸਾਨ ਦੋਸਤੋ, ਐਸ ਸਟੇਜ ਤੇ ਆਪਾਂ ਫੰਗੀਸਾਈਡ ਦੱਸਤਾ ਹੈ। ਜੇ ਥੋੜ੍ਹਾ ਜਿਹਾ ਟੈਂਪਰੇਚਰ ਅਪ ਹੋਇਆ ਤੇ ਇਹਦਾ ਵੱਤਰ ਸੁੱਕਿਆ ਬੂਟਿਆਂ ਦਾ, ਜਿਸ ਤਰ੍ਹਾਂ ਇਸ ਜਗ੍ਹਾ ਤੋਂ ਆਹ ਚਿੱਟਾ ਹੋ ਗਿਆ, ਤੇ ਇਹ ਤੋਂ ਪੰਜਵੇਂ, ਛੇਵੇਂ ਦਿਨ, ਅੱਠਵੇਂ ਦਿਨ ਤੱਕ ਇਹਨੂੰ ਪਾਣੀ ਨਹੀਂ ਲਾਉਣਾ, ਕਿਉਂਕਿ ਪਾਣੀ ਜ਼ਿਆਦਾ ਲੱਗਦੇ ਨਹੀਂ। ਉਦੋਂ ਬੂਟਿਆਂ ਨੂੰ ਜ਼ਿਆਦਾ ਆਉਣਾ ਵਾ ਥ੍ਰਿਪਸ ਤੇ ਲੀਫ ਮਾਈਨਰ, ਪੱਤਿਆਂ 'ਚ ਚਿੱਟੀਆਂ ਲਕੀਰਾਂ ਤੇ ਕਰੂੰਬੜੀ ਦੇ ਵਿੱਚ ਕੀੜੀ ਵਰਗਾ ਛੋਟਾ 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 ਕੀੜਾ, ਸੁੰਡੀ ਵੀ ਆਉਣੀ ਆ। ਜੇ ਤੁਹਾਡੇ ਕਰੂੰਬੜੀ ਦੇ ਵਿੱਚ, ਆਪਾਂ ਇੱਥੋਂ ਬੂਟੇ ਨੂੰ ਫੋਲ ਕੇ ਵੇਹਨੇ ਆ ਤੇ ਕਰੂੰਬੜੀ ਦੇ ਵਿੱਚ ਛੋਟੇ ਛੋਟੇ ਕੀੜੀ ਵਰਗੇ, ਲਾਲ ਲਾਲ ਕੀੜੀ ਵਰਗੇ ਤੁਹਾਨੂੰ ਜੀ ਨਜ਼ਰ ਆਉਂਦੇ ਆ, ਤੁਸੀਂ ਸਮਝੋ ਵੀ ਇਹ ਥ੍ਰਿਪਸ ਆ ਗਿਆ ਹੈ। ਉਹਨੂੰ ਮਾਰਨ ਲਈ ਤੁਸੀਂ ਇੱਕ ਕੰਬੀਨੇਸ਼ਨ ਆਉਂਦਾ 40-40, ਫਿਪਰੋਨਿਲ ਤੇ ਮੀਡੇ ਦਾ ਕੰਬੀਨੇਸ਼ਨ ਆਉਂਦਾ, 40 ਉਹ ਤੇ 40 ਉਹ। ਉਹਨੂੰ ਤੁਸੀਂ 50 ਗ੍ਰਾਮ ਆਪਣੇ ਕਿੱਲੇ ਦਾ ਪਾਉਣਾ ਹੈ ਤੇ 150 ਲੀਟਰ ਪਾਣੀ ਲਾਉਣਾ ਤੇ ਸਪਰੇਅ ਕਰਨ ਦਾ ਟਾਈਮ ਰੱਖਣਾ ਸ਼ਾਮ ਦਾ। ਸ਼ਾਮ ਨੂੰ ਸਪਰੇਅ ਕਰਨੀ, ਦਿਨ ਵੇਲੇ ਨਹੀਂ ਕਰਨੀ। ਦੂਸਰਾ ਇਹਦਾ ਅਲਟਰਨੇਟ ਹੈਗਾ, ਇੱਕ ਆਉਂਦੀ ਆ ਦਵਾਈ ਫਿਪਰੋਨਿਲ 5% SC, ਉਹਦੀ ਤੁਸੀਂ 500 ml ਦੀ ਡੋਜ਼ ਪਾ ਸਕਦੇ ਜੇ, 3 ਤੋਂ 4 ml ਦੀ ਡੋਜ਼ ਉਹਦੀ ਐਸ ਕੰਮ ਲਈ ਪੈ ਜਾਂਦੀ ਆ। ਉਹ ਇੱਕ ਤੇ ਤੁਹਾਡੇ ਬੂਟੇ ਦੇ ਵਿੱਚੋਂ ਲੀਫ ਮਾਈਨਰ ਤੇ ਥ੍ਰਿਪਸ ਨੂੰ ਕੰਟਰੋਲ ਕਰਕੇ ਦਊਗੀ, ਦੂਸਰਾ ਐਜ਼ ਏ PGR ਵੀ ਕੰਮ ਕਰਦੀ ਆ। ਸੋ ਕਿਸਾਨ ਦੋਸਤੋ, ਮੇਜਰ ਐਂਡ ਹੋ ਜਾਂਦਾ ਵੀ ਆਪਾਂ ਜ਼ਿਆਦੇ ਫਲਾਵਰ ਤੇ ਜ਼ਿਆਦੇ ਫੁੱਲ, ਜ਼ਿਆਦੀਆਂ ਫਲੀਆਂ ਕਿੱਦਾਂ ਲਿਆਈਏ। ਜਦੋਂ ਆਪਾਂ ਇਹ ਸਪਰੇਅ ਨਾਲ ਲੈ ਕੇ ਥ੍ਰਿਪਸ ਵਾਲੀ ਜਾਣੀ ਆ, ਉਹਦੇ ਨਾਲ ਤੁਸੀਂ ਇੱਕ ਪਾਈਆ ਕੈਲਸੀ ਬੀ ਪਾ ਲਓ, ਇੱਕ ਪਾਈਆ ਸਮਰਾਟ ਪਾ ਲਓ, ਇਹ ਹੋ ਗਿਆ ਇੱਕ ਕੰਬੀਨੇਸ਼ਨ। ਇੱਕ ਪਾਈਆ ਕੈਲਸੀ ਬੀ ਪਾ ਲਓ, ਇੱਕ ਪਾਈਆ ਪ੍ਰੀਵਿਡ ਪਾ ਲਓ, ਇਹ ਹੋ ਗਿਆ ਸੈਕੰਡ ਕੰਬੀਨੇਸ਼ਨ। ਇੱਕ ਪਾਈਆ ਕੈਲਸੀ ਪਾ ਲਓ, ਇੱਕ ਪਾਈਆ ਫਲੇਮਬਰਗ ਪਾ ਲਓ, ਇਹ ਹੋ ਗਿਆ ਤੀਜਾ। ਇੱਕ ਪਾਈਆ ਕੈਲਸੀ ਪਾ ਲਓ, ਇੱਕ ਪਾਈਆ ਤੁਸੀਂ ਬਾਇਓਜ਼ੈਮ ਪਾ ਲਓ, ਇੱਕ ਪਾਈਆ ਕੈਲਸੀ ਪਾ ਲਓ, ਇੱਕ ਪਾਈਆ ਸਾਗਾਰਿਕਾ ਪਾ ਲਓ। ਕੈਲਸੀ ਸਾਰਿਆਂ ਦੇ ਨਾਲ ਰਹਿਣੀ ਹੈ। ਕੈਲਸੀ ਬੀ ਵੇਖੋ ਹੈ ਕੀ, ਕੈਲਸੀ ਬੀ ਦੇ ਵਿੱਚ ਕੈਲਸ਼ੀਅਮ ਵੀ ਹੈ, ਬੋਰਨ ਵੀ ਹੈ, ਜ਼ਿੰਕ ਵੀ ਹੈ, ਮੈਗਨੀਜ਼ ਵੀ ਹੈ ਤੇ ਮੈਗਨੀਸ਼ੀਅਮ ਵੀ ਹੈ। ਪੰਜ ਚੀਜ਼ਾਂ ਕੰਪਨੀ ਨੇ ਪੈਕਟ ਉੱਪਰ ਮੈਂਸ਼ਨ ਕੀਤੀਆਂ, ਸਿਲਿਕਾ ਵੀ ਹੈ ਤੇ ਕੁਛ ਹਿਡਨ ਦੇ ਵਿੱਚ ਵੀ ਜ਼ਰੂਰ ਰੱਖਿਆ ਹੋਊਗਾ ਮਲਟੀ ਮਾਈਕਰੋ ਨਿਊਟ੍ਰੀਐਂਟ। ਬੜਾ ਵਧੀਆ ਪ੍ਰੋਡਕਟ ਹੈ। ਤੁਸੀਂ ਐਸ ਸਟੇਜ ਤੇ, ਯਾਨੀ ਕਿ ਫਲਾਵਰ ਸ਼ੁਰੂ ਹੋਣ ਤੋਂ 10 ਕੁ ਦਿਨ ਪਹਿਲਾਂ ਵੀ ਇੱਕ ਵਾਰ ਉਸ ਚੀਜ਼ ਨੂੰ ਪਾ ਕੇ ਤੁਸੀਂ ਉਹਦਾ ਫਾਇਦਾ ਲੈ ਸਕਦੇ ਜੇ। ਲਗਾਤਾਰ ਉਹਦੀਆਂ ਦੋ ਤੋਂ ਤਿੰਨ ਸਪਰੇਆਂ ਵੀ ਕਰ ਸਕਦੇ ਜੇ, ਕਿਉਂਕਿ ਫਲੀਆਂ ਵੀ ਆਈ ਜਾਣੀਆਂ, ਉਹ ਬਣੀ ਜਾਣੀਆਂ, ਉੱਪਰ ਫੁੱਲ ਆਈ ਜਾਣੇ ਆ, ਫਲੀਆਂ ਬਣੀ ਜਾਣੀਆਂ, ਨਿਊਟ੍ਰੀਸ਼ਨ ਤੇ ਦੇਣੀ ਪਊਗੀ। ਕਈ ਵਾਰ ਮਾਹ ਐਡੇ ਐਡੇ ਵੀ ਹੋ ਜਾਂਦੇ ਆ, 2-2 ਫੁੱਟ, 1.75 ਫੁੱਟ ਹੋ ਜਾਂਦੇ ਆ। ਹਾਂਜੀ। ਹੋ ਜਾਂਦੇ ਜਦੋਂ ਬਰਸਾਤੀ ਮੌਸਮ ਹੋ ਜੇ, ਜਿੱਦਾਂ ਆਹ ਸਾਹਮਣੇ ਲੱਗੇ ਐਰਕਾਂ, ਜਸਪਾਲ ਜੀ, ਜਾਣੇ ਜੇ।
ਹਾਂਜੀ, ਬਾਰਿਸ਼ ਇੱਕ ਅੱਧੀ ਹੋ ਗਈ, ਹਾਂਜੀ।
ਆ ਉੱਚੇ ਜਾਣੇ ਆ, ਹਾਂਜੀ। ਉਦੋਂ ਵੀ ਫੁੱਲ ਲੱਗੀ ਜਾਣੇ, ਥੱਲੇ ਫਲੀਆਂ ਪੱਕੀਆਂ ਹੋਣੀਆਂ, ਹਨਾ। ਹਾਂਜੀ। ਸੋ ਕਿਸਾਨ ਦੋਸਤੋ, ਜੇ ਤੁਹਾਡਾ, ਤੇ ਮੈਂ ਫੁੱਲਾਂ ਵਾਲੀ ਨਿਬੇੜ ਲਾਂ, ਫੁੱਲਾਂ ਵਾਲੀਆਂ ਸਪਰੇਆਂ ਦੇ ਵਿੱਚ ਤੁਸੀਂ ਇਹ ਸਪਰੇਆਂ ਪਾ ਸਕਦੇ ਜੇ। ਬਾਇਓਸਟੈਟ ਦਾ ਇੱਕ ਪ੍ਰੋਡਕਟ ਆਉਂਦਾ ਰਿਜੋਇਸ, ਉਹ ਵੀ ਬੜਾ ਵਧੀਆ ਕੰਮ ਕਰਦਾ ਵਾ। ਗੋਦਰੇਜ ਦਾ ਪ੍ਰੋਡਕਟ ਇੱਕ ਆਉਂਦਾ ਵਾ, ਓਏ ਲਵ ਕੀ ਸੀ ਉਹ, 100 ml ਦੀ ਡੋਜ਼ ਤੇ ਪਾਉਂਦੇ ਸੀ।
ਚਲੋ ਖੈਰ, ਉਹਦਾ ਅਸੀਂ ਵਿੱਚ ਮੈਂਸ਼ਨ ਕਰ ਦਿਆਂਗੇ। ਮਤਲਬ ਫਲਾਵਰਿੰਗ ਸਟੇਜ ਤੇ ਫਲਾਵਰਿੰਗ ਦੇ ਹਾਰਮੋਨਸ ਨੂੰ, ਪਲਾਂਟ ਦੇ ਹਾਰਮੋਨਸ ਨੂੰ ਇਨਕਰੇਜ ਕਰਨ ਲਈ, ਫਲਾਵਰ ਤੇ ਫਰੂਟ ਜ਼ਿਆਦਾ ਲਿਆਉਣ ਲਈ ਬੜੇ ਬੜੇ ਵਧੀਆ ਪ੍ਰੋਡਕਟ ਮਾਰਕੀਟ 'ਚ, ਜੇਹੜੇ ਦੁਕਾਨਦਾਰ ਕੋਲ ਤੁਸੀਂ ਜਾਂਦੇ ਜੇ, ਉਹਨਾਂ ਨਾਲ ਬਹਿ ਕੇ ਸਲਾਹ ਕਰਕੇ ਪਾਇਓ, ਕਿਉਂਕਿ ਇਹ ਜਿਹੜੀ ਫਸਲ ਆ, ਇਹ ਸਪਰੇਆਂ ਨਾਲ ਹੀ ਹੋਣੀ ਆ। ਤੇ ਸਪਰੇਆਂ ਜਿੱਥੇ ਤੁਸੀਂ ਸੁੰਡੀ ਦੀਆਂ ਕਰਨੀਆਂ, ਉਹਦੇ ਵਿੱਚ ਟਾਟਾ ਟਕੂਮੀ ਹੋ ਗਈ, ਬੜਾ ਸੇਫ ਟੈਕਨੀਕਲ ਹੈ। ਇੱਕ ਚੂਹਾ ਮਾਰਨਾ ਹੋਵੇ, 2.5 ਕਿਲੋ ਚੂਹੇ ਨੂੰ ਖਵਾਉਣੀ ਪੈਂਦੀ ਹੈ, ਮਤਲਬ ਪਲਾਂਟ ਤੇ ਪੈਂਦੀ ਹੈ, ਸੁੰਡੀਆਂ ਮਾਰਦੀ ਹੈ, ਸੁੰਡੀਆਂ ਨੂੰ ਆਉਣ ਤੋਂ ਰੋਕਦੀ ਹੈ ਤੇ ਜ਼ਹਿਰ ਪਲਾਂਟ ਦੇ ਵਿੱਚ ਬਹੁਤਾ ਲੰਮਾ ਟਾਈਮ ਨਹੀਂ ਰਹਿੰਦੀ। ਬਾਸਫ ਦੀ ਦਵਾਈ ਆਉਂਦੀ ਐਕਸਪੋਨਸ, ਉਹਦੀ PHI ਵੀ ਬੜੀ ਘੱਟ ਆ। ਦੇਖੋ, ਦਾਲਾਂ ਦੇ ਮਸਲੇ ਦੇ ਵਿੱਚ ਜਾਂ ਜਿਹੜੀ ਸੀਰੀਅਲ ਕ੍ਰੌਪ ਜਿਹਦੀ ਆਪਾਂ ਪਿਕਿੰਗ ਬੜੀ ਜਲਦੀ ਜਲਦੀ ਕਰਦੇ ਆਂ, ਵਿੱਚ ਜ਼ਹਿਰਾਂ ਸੋਚ ਸਮਝ ਕੇ ਪਾਇਆ ਕਰੋ ਵੀ ਜ਼ਹਿਰਾਂ ਘੱਟ ਜ਼ਹਿਰਾਂ ਵਾਲੀਆਂ, ਜਿਨ੍ਹਾਂ ਦੇ ਵਿੱਚ ਬਹੁਤ ਥੋੜ੍ਹੀ ਜ਼ਹਿਰ ਹੋਵੇ, ਸੁੰਡੀ ਵੀ ਮਰ ਜੇ ਤੇ ਬੂਟੇ ਦੇ ਵਿੱਚ, ਦਾਣੇ ਦੇ ਵਿੱਚ, ਫਲੀ ਦੇ ਵਿੱਚ ਕੋਈ ਜ਼ਹਿਰ ਵੱਢਣ ਵੇਲੇ ਜਦੋਂ ਆਪਣੀ ਫਸਲ ਪੱਕਣੀ ਆ, ਨਾ ਰਹਿ ਜੇ। ਤੁਸੀਂ ਦੱਸਿਓ ਭਾਜੀ, ਕੁਛ ਕਹਿਣ ਲੱਗੇ ਹੋ?
ਭਾਜੀ, ਮੈਂ ਕੱਦ ਉੱਚਾ ਹੋਊਗਾ ਤੇ ਥੋੜ੍ਹਾ ਝਾੜ ਵਧੂਗਾ।
ਝਾੜ ਵਧੂਗਾ।
ਹਾਂ।
ਵੇਖੋ, ਬਹੁਤ ਬਹੁਤ ਵਧੀਆ ਗੱਲ ਕੀਤੀ ਹੈ ਜ਼ਿਮੀਂਦਾਰ ਭਰਾ ਨੇ।
1-2 ਕੁਆਂਟਲ, ਹਾਂਜੀ, ਕੱਦ
ਕਈ ਕਹਿੰਦੇ ਆਪਣੀ ਨਹੀਂ ਮਾਂਹ ਸਾਡੇ, ਮੂੰਗੀ ਸਾਡੀ ਬੜੀ ਉੱਚੀ ਹੋ ਗਈ ਆ।
ਨਹੀਂ, ਨਹੀਂ।
ਵੇਖੋ, ਬ੍ਰਾਂਚਿਜ਼ ਨਿਕਲਦੀਆਂ ਜਾਣੀਆਂ, ਫੁਟਾਰਾਂ ਨਿਕਲਦੀਆਂ ਜਾਣੀਆਂ, ਫੁੱਲ ਆਈ ਜਾਣੇ, ਫਲੀਆਂ ਬਣਦੀਆਂ, ਜੇ ਹਾਈਟ ਵਧੂਗੀ, ਹਾਂਜੀ, ਤੇ ਨਾਲ ਜਿਹੜੀ ਉਹ ਬ੍ਰਾਂਚ ਆ ਜਿਹਨੂੰ ਫੁੱਲ ਨਿਕਲਣੇ ਆ, ਉਹ ਵੀ ਇੱਕ ਗੇੜਾ ਵਧ ਗਈ ਜਾਂ ਫਿਰ ਇੱਕ ਗੇੜਾ ਵਧ ਗਈ, ਹਾਂਜੀ, ਉੱਥੇ ਫਲੀਆਂ ਤੇ ਆਉਣੀਆਂ। ਸੋ ਕਿਸਾਨ ਦੋਸਤੋ, ਮਾਂਹ ਤੇ ਮੂੰਗੀ ਦੇ ਸਿਲਸਿਲੇ ਦੇ ਵਿੱਚ ਤੁਹਾਡੀ ਫਸਲ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਹੋਵੇ, ਤੁਹਾਡਾ ਕੋਈ ਸਵਾਲ ਹੋਵੇ, ਮੇਰਾ ਨੰਬਰ 92160 99188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੋਜ਼ਿਟਿਵ ਰਿਹਾ ਕਰੋ। ਖੇਤੀ ਕਰਮਾਂ ਸੇਤੀ ਵੀ ਆ ਤੇ ਖੇਤੀ ਇਹ ਬਾਬੇ ਨਾਨਕ ਦੀ ਆ। ਜਿਹੜਾ ਖੇਤੀ ਕਰਦਾ ਹੈ, ਲਗਾਤਾਰ ਰੁੱਝਾ ਰਹਿੰਦਾ ਤੇ ਲੱਗਾ ਰਹਿੰਦਾ, ਉਹ ਘਾਟੇ 'ਚ ਨਹੀਂ ਜੇ ਜਾਂਦਾ। ਜਿਹੜੇ ਚਾਅ ਨਾਲ ਆਉਂਦੇ ਆ ਸਾਲ 2 ਸਾਲ ਲਈ, ਉਹ ਪਿੱਛੇ ਡਿੱਗ ਪੈਂਦੇ ਆ। ਕਿਉਂ ਜੀ?
ਠੀਕ ਹੈ ਜੀ।
ਆਪਾਂ ਵੀ ਖੇਤੀ ਤੋਂ ਵਧੇ ਆ।
ਹਾਂਜੀ, ਹਾਂਜੀ।
ਤੇ ਇੱਕ ਵਾਰ ਕੈਮਰਾਮੈਨ ਸਾਹਿਬ ਬਹਿ ਕੇ ਵਿਖਾ ਦਿਓ ਤੇ ਮੈਂ ਫਤਿਹ ਬੁਲਾ ਦੇਣੀ ਆ। ਬਹਿ ਕੇ ਵਿਖਾਓ, ਕਿੱਡਾ ਸੋਹਣਾ ਪਲਾਟ ਆ, ਕਿੱਡਾ ਸੋਹਣਾ ਨਜ਼ਰ ਆ ਰਿਹਾ, ਸੋਹਣਾ ਆ ਰਿਹਾ ਨਾ। ਸੋ ਕਿਸਾਨ ਦੋਸਤੋ, ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।